ਬੱਚੀ, ਸਤਿ ਸ੍ਰੀ ਅਕਾਲ।
ਬਾਈ ਸਤਿ ਸ਼੍ਰੀ ਅਕਾਲ ਜੀ ਗੁਰਦੀਪ ਜੀ, ਸਤਿ ਸ਼੍ਰੀ ਅਕਾਲ ਜੀ।
ਅੱਜ ਝੋਟੀ ਬਿਲਕੁਲ ਹੀ ਤਾਜੀ ਸੂਈ।
ਤਾਜੀ ਤਾਜੀ ਵੀਰੇ, ਰਾਤ ਦੀ ਸੂਈ ਵੀਰੇ ਕੱਟੀ।
ਓਕੇ, ਮਗਰ ਬੱਚਾ ਕੱਟਾ ਦੇਗੀ।
ਮਗਰ ਕੱਟਾ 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 ਨਾੜੂਆ ਦਿਖਾ ਦੇ, ਗਿੱਲਾ ਜਮਾ ਓਕੇ।
ਹਾਂ, ਤੇ ਪਹਿਲਾ ਸੂਆ।
ਪਹਿਲਾ ਸੂਆ।
ਧਾਰਾਂ ਧੂਰਾ ਵਿਖਾ ਦੀਆਂ ਵੀਡੀਓ 'ਚ, ਰੂੰ ਵਰਗੀ ਪੋਲੀ।
ਜਮਾ ਤਾਰਾਂ ਰੂੰ ਵਰਗੀ ਪੋਲੀ ਜਮਾ।
ਬਾਕੀ ਸਹਿਮਤ ਚਾਰ ਦੰਦ ਹੀ ਲੱਗਦੀ ਹੈ ਜੇ ਗਾਂ ਵੇਖੀ ਦਾ ਨਹੀਂ ਹਨਾ,
ਚਾਰ ਦੰਦ ਹੀ ਆ, ਚਾਰ ਦੰਦ ਹੀ ਆ ਵੀਰੇ ਮੇਰੇ ਹਿਸਾਬ ਨਾਲ ਤਾਂ। ਹਾਂ ਦਿਖਾ ਦੇ।
ਲੱਗਦੀ ਆ ਗਾਂ, ਪਤਾ ਨਹੀਂ ਹੁਣ ਚੱਲ ਆ ਕੇ ਅਗਲਾ ਚੈੱਕ।
ਹਾਂ ਹਾਂ,
ਚਾਰ ਹੀ ਲੱਗਦੀ ਕਿ ਛੇ ਆ?
ਚਾਰ ਚਾਰ ਹੀ ਲੱਗਦੀ ਕੁਲਦੀਪ।
ਚਾਰ ਹੀ ਲੱਗਦੀ, ਗਾਂ ਦਾ ਪਤਾ ਨਹੀਂ ਬਾਹਲਾ ਸਾਨੂੰ ਵੀ ਸੱਜਣੋਂ ਐਵੇਂ ਕਹਿ ਦਈਏ।
ਹਾਂ ਹਾਂਜੀ।
ਬਾਕੀ ਧਾਰਾਂ ਧੂਰਾ ਵਿਖਾਈਆਂ, ਪਿੱਛੋਂ ਕਰਦੇ ਆ ਇਹਨੂੰ ਕਿਰਾਂ।
ਹਾਂ
ਸ਼ਾਰਟ 'ਚ ਵੀ ਤੁਹਾਨੂੰ ਦੋ ਝੋਟੀਆਂ ਵਿਖਾਵਾਂਗੇ। ਪਹਿਲਾ ਸੂਆ 95,000 ਦੀ ਯੈਸ ਨੋ ਕਰਤੀ ਬੱਚੀ ਨੇ, ਮੁੱਲ ਕਰਤਾ ਲੱਖ ਰੁਪਈਆ।
ਓਏ ਹਾਂਜੀ ਹਾਂਜੀ, ਦੂਜਾ
ਓਕੇ ਰਿਪੋਰਟ ਝੋਟੀ। ਤੇ ਇੱਕ ਆ ਗਈ ਦੂਜਾ ਸੂਆ, ਇਹਦੀਆਂ ਵੀ ਧਾਰਾਂ ਧੂਰਾਂ ਵਿਖਾਤੀਆਂ, ਐਨ ਓਕੇ ਰਿਪੋਰਟ ਆ।
ਆ ਜਾ ਪੁੱਤ ਓਏ।
ਦੁੱਧ ਨਜ਼ਰ ਆਉਂਦਾ ਹੋਊ ਤੁਹਾਨੂੰ, ਬੜਾ ਥਣ ਥੁਣ ਕੱਢਿਆ ਇਹ ਕੱਟੀ ਨੇ ਵੀ, ਪੋਲੀ ਰੂੰ ਵਰਗੀ ਛੱਤ ਨਾਲ ਧਾਰਾਂ ਇਹਦੀਆਂ ਵੀ ਲਾਤੀਆਂ।
ਹਾਂਜੀ ਜਮਾ ਓਕੇ ਆ।
ਵੇਖੋ, ਦੁੱਧ 14 ਮਿਣ ਕੇ ਲੈ ਜਾਓ, ਗਾਰੰਟੀ ਆ, ਮਗਰ ਕੱਟਾ। ਓਕੇ ਰਿਪੋਰਟ, ਧੰਨਵਾਦ।